ਪੰਜਾਬ ਦੀ ਇੱਕ ਅਜਿਹੀ ਲੁਕੀ ਹੋਈ ਥਾਂ ਜਿੱਥੇ ਹਿਮਾਚਲ ਦੀਆਂ ਹਸੀਨ ਵਾਦੀਆਂ ਅਤੇ ਗੋਆ ਦੇ ਸਮੁੰਦਰੀ ਨਜ਼ਾਰਿਆਂ ਦਾ ਲੁਤਫ ਉਠਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਪਠਾਨਕੋਟ ਦੀ ਮਿਨੀ ਗੋਆ 'ਚ ਆਉਣਾ ਪਵੇਗਾ।
ਅੱਜ ਅਸੀਂ ਆਪਣੀ ਫੈਮਿਲੀ ਨਾਲ ਇੱਕ ਮਿਨੀ ਗੋਆ ਟ੍ਰਿਪ ਪਲਾਨ ਕੀਤਾ ਸੀਗਾ, ਉਹ ਦੇਖਣ ਆਏ ਹਾਂ। ਇੱਥੇ ਆ ਕੇ ਸਾਨੂੰ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ। ਅਸੀਂ ਆਪਣੇ ਪੰਜਾਬ ਨੂੰ ਪ੍ਰਮੋਟ ਕਰੀਏ, ਇੱਥੇ ਆਈਏ, ਇੰਜੋਏ ਕਰੀਏ।
ਹਿਮਾਚਲ ਪ੍ਰਦੇਸ਼ ਦੀ ਹੱਦ ਨਾਲ ਲੱਗਦਾ ਪੰਜਾਬ ਦਾ ਇਹ ਈਕੋ ਟੂਰਿਜ਼ਮ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਇੱਥੇ ਵਾਤਾਵਰਣ ਨਾਲ ਪਿਆਰ ਕਰਨ ਵਾਲਿਆਂ ਲਈ ਸ਼ਾਂਤੀਮਈ ਮਾਹੌਲ ਹੈ।
ਇੱਥੇ ਜਿੰਨੇ ਵੀ ਸੈਲਾਨੀ ਆਉਂਦੇ ਨੇ, ਬਾਹਰੋਂ ਆਉਂਦੇ ਆ, ਪਹਿਲੇ ਉਹ ਡਲਹੌਜ਼ੀ ਜਾਂਦੇ ਸੀ, ਹੁਣ ਇੱਥੇ ਆਉਂਦੇ ਨੇ, ਹੁਣ ਨਾਈਟ ਵੀ ਇੱਥੇ ਰਹਿੰਦੇ ਆ। ਸਾਡੇ ਕੋਲ ਅੱਠ ਹੱਟਾਂ ਬਣੀਆਂ ਹੋਈਆਂ ਨੇ ਇੱਥੇ, ਥੱਲੇ ਬੋਟ ਚੱਲਦੀ ਆ, ਮੋਟਰ ਬਾਈਕ ਹੈ, ਜਿਪ ਲਾਈਨ ਹੈ ਇੱਥੇ।
ਚੁਰੰਜਾ ਸਕੁਅਰ ਕਿਲੋਮੀਟਰ ਦੀ ਲੇਕ ਹੈ, ਸਾਢੇ ਚਾਰ ਸੌ ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਇੱਕ ਆਈਲੈਂਡ ਹੈ, ਮਿੰਨੀ ਗੋਆ ਕਹਿੰਦੇ ਆ, ਸੋਲਾਂ ਏਕੜ ਦਾ।
ਕੀ ਹਾਲ ਹੈ? ਨਹੀਂ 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 ਨਹੀਂ, ਮੈਂ ਤਾਂ ਉਹ ਕਈ ਵਾਰੀ ਦੇਖਦੀ ਆ ਵੀ ਇੱਥੇ ਸਾਰੇ ਬਜ਼ੁਰਗ ਇਕੱਠੇ ਹੋ ਕੇ ਵੇਚਦੇ ਤੁਸੀਂ, ਤੇ ਪਿੰਡ ਕਿੱਥੇ ਆ?
ਪਿੰਡ ਕੀ ਆਡਾ।
ਅੱਛਾ, ਤੇ ਫਿਰ ਇਹ ਆਪਦੀ ਮਰਜ਼ੀ ਨਾਲ ਕਰਦੇ ਕਿ ਘਰ ਘਰੋਂ ਕੋਈ ਮਜਬੂਰੀਆਂ ਬਣ ਗਈਆਂ?
ਮਜਬੂਰੀਆਂ ਬਣ ਗਈਆਂ ਜੀ। ਤੇ ਕਹਿੰਦੇ ਮਰਜ਼ੀ ਨਾਲ ਕੋਈ ਆਊਗਾ, ਇਹਦਾ ਚਿੱਤ ਕਰਦਾ ਕੌਣ ਆਉਂਦਾ ਜੀ, ਜੇ ਚਿੱਤ ਕਰਦਾ ਧੁੱਪੇ ਮਰਨ ਕਰਦੇ ਜੀ।
ਮਰਜ਼ੀ ਨਾਲ ਕੌਣ ਆਉਂਦਾ ਹੈ ਨਾ ਸੜਕਾਂ ਦੇ ਉੱਤੇ? ਅੱਛਾ ਅੱਛਾ
ਤੋਰਾਂ ਤੁਰਿਆ ਨਹੀਂ ਜਾਂਦਾ, ਜਵਾਕ ਨਿੱਕੇ ਆਈ, ਚੌਦਾਂ ਸਾਲਾਂ ਦਾ ਮੁੰਡਾ।
ਅੱਛਾ ਅੱਛਾ ਅੱਛਾ, ਤੇ ਇੱਥੇ ਫਿਰ ਇਹ ਕਿੱਥੋਂ ਬਣਾ ਕੇ ਦਿੰ- ਲੈਂਦੇ?
ਇਹ ਉਹ ਬਣਿਆ ਤਾਂ ਮੋਗੇ ਬਣਦਾ, ਇਹ ਠੇਕੇ ਕੋਲੇ ਆ ਝੋਨੇ ਵਾਲੇ ਦਾ ਚਾਹ ਚੂਹ ਬਣਾਉਂਦਾ, ਪਕੌੜੇ ਪਕਾੜੇ, ਉਹ ਉਹਦੇ ਕੋਲੇ ਗੱਡੀ 'ਚ ਲੈ ਆਉਂਦਾ, ਉਹ ਕੋਈ ਹੀ ਲੈਂਦਾ।
ਅੱਛਾ ਅੱਛਾ, ਉਹ ਤੁਹਾਨੂੰ ਦੇ ਦਿੰਦਾ, ਉੱਥੋਂ ਫਿਰ ਤੁਸੀਂ ਵੇਚਦੇ, ਫਿਰ ਤੁਹਾਨੂੰ ਦਿਹਾੜੀ ਦੇ ਦਿੰਦਾ।
ਉਹ ਤੋਂ ਲਿਆਉਂਦੇ ਜੀ। ਨਹੀਂ ਜੀ ਨਹੀਂ, ਮੁੱਲ ਲੈ ਕੇ ਆਪ।
ਅੱਛਾ, ਆ ਮੁੱਲ ਲੈ ਕੇ ਆਪ ਵੇਚਦੇ, ਮਤਲਬ ਸਾਰਾ ਦਿਨ ਹੀ ਇੱਥੇ ਕਰਦੇ। ਮੈਂ ਕਈ ਦਿਨਾਂ ਤੋਂ, ਆ ਜਾਓ ਬਾਪੂ ਜੀ, ਆ ਜਾਓ, ਆ ਜਾਓ, ਆ ਜਾਓ।
ਪਰ ਰੋਟੀ ਖਾ ਕੇ ਨੌ ਨੌ ਵਜੇ ਆ ਜਾਣਾ। ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਧੰਬੜ ਕਰ, ਘਬਰਾਉਣਾ ਕਦੋਂ,
ਅੱਛਾ, ਕੋਈ ਕੋਈ ਨੀ, ਕੋਈ ਨੀ, ਕੋਈ ਨੀ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਘਬਰਾਉਣਾ ਕਦੋਂ ਆ?
ਮੈਂ ਮੈਂ ਤਾਂ ਪੁੱਛਣ ਹੀ ਆਈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਅ, ਬੱਚੇ
ਹਾਂਜੀ। ਬੱਚੇ ਨਹੀਂ ਜੀ, ਕੋਈ ਜੇ ਕਰਨ ਜੋਗੇ ਹੋਣ ਤਾਂ ਹੁਣ ਤੇ ਕਰਦੇ ਉਹ ਦਿਹਾੜੀ ਦਿਹੂੜੀ ਕਰਦੇ ਆ, ਉਹਦਾ ਦਾ ਪੈਸੇ ਕਰ।
ਕੀ ਕਰਦੇ? ਬੱਚੇ ਦਿਹਾੜੀ ਦਿਹੂੜੀ ਕਰਦੇ ਆ ਵੀ ਸ- ਅ, ਗੁਜ਼ਾਰਾ ਨਹੀਂ ਹੁੰਦਾ।
ਹਾਂਜੀ ਹਾਂਜੀ, ਤਾਂ ਇਹ ਤੱਕ ਆ ਹੁਣ ਚੂਕਣਾ ਦੀ ਲੱਤ ਨਿਕਲੀ ਹੈ ਤੇ ਇੱਥੇ ਆਦਾ ਹੌਲੀ ਹੌਲੀ ਟਾਈਮ ਪਾਸ ਹੋਈ ਜਾਂਦਾ।
ਤਾਂ ਤਾਂ ਅੱਛਾ ਅੱਛਾ, ਤੇ ਪੈਨਸ਼ਨ ਪੈਨਸ਼ਨ
ਪੈਨਸ਼ਨ ਤਾਂ ਹੀ ਆਉਂਦੀ ਆ, ਹੁਣ ਚੱਲ ਪਿੱਛੋਂ ਆਉਂਦੀ ਆ।
ਚਿਰ ਪਿੱਛੋਂ ਆਉਂਦੀ ਹੈ? ਕਿੰਨਾ ਚਿਰ ਲੱਗ ਜਾਂਦਾ ਹੈ?
ਡੇਢ ਮਹੀਨਾ ਲੱਗ ਜਾਂਦਾ ਜੀ।
ਅੱਛਾ, ਤੇ ਤੁਹਾਡੀ ਲੱਗੀ ਵੀ ਬਾਪੂ ਜੀ ਪੈਨਸ਼ਨ?
ਹੂੰ। ਹਾਂਜੀ, ਦਿੱਲੀ ਦਿੱਲੀ ਵਾਲੀ ਲੱਗੀ ਆ ਜੀ, ਉਹ ਆਉਂਦੀ ਨਹੀਂ।
ਅੱਛਾ, ਨਹੀਂ, ਸਾਰੇ ਇੱਕੋ ਪਿੰਡ ਤੋਂ ਹੀ ਆ?
ਹਾਂਜੀ, ਡਬਰੂ ਤੋਂ।
ਡਗਰੂ ਪਿੰਡ ਤੋਂ। ਕਿੰਨੇ ਬਜ਼ੁਰਗ ਆਉਂਦੇ ਆ ਇੱਥੇ?
ਤੇਰੇ ਘਰ ਨੌ ਵਜੇ
ਨੌ ਕੁ ਜਣੇ ਆ। ਅੱਛਾ, ਤੇ ਇੱਥੇ ਫਿਰ ਛੱਡ ਕੇ ਉਹ ਮੁੰਡੇ ਛੱਡ ਕੇ ਜਾਂਦੇ ਆ?
ਨਹੀਂ, ਆਪ ਕੇ ਚਲਾ ਕੇ ਲਿਆਉਂਦਾ, ਇਹ ਬੈਟਰੀਆਂ ਰੱਖੀਆਂ।
ਐਂ ਲੈ ਆਈ ਦੀ
ਅੱਛਾ।
ਤੇ ਕੋਈ ਸਾਈਕਲ ਚਲਾ ਲਿਆਉਂਦਾ ਕੋਈ।
ਅੱਛਾ, ਤੇ ਕੋਈ ਪੱਕਾ ਰੁਜ਼ਗਾਰ ਇੱਕ ਜਗ੍ਹਾ ਤੇ ਬਣਾ ਦਿੱਤਾ ਜਾਵੇ, ਜ਼ਿਆਦਾ ਵਧੀਆ। ਜੇ ਤੁਹਾਡੀ ਕੋਈ ਰਾਏ ਹੋਰ ਦੱਸੋ।
ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ ਮੈਡਮ ਨਾ ਪ੍ਰੋਬਲਮ ਜਿਹੜੀ ਵੱਡੀ ਆ, ਅੱਡਾ ਹੈ ਨਾ ਤਾਂ ਬੱਸ ਇੱਧਰ ਰੁਕਦੀ ਆ, ਉਹ ਕਹਿ ਕੇ ਰੁਕਾਉਣੀ ਪੈਂਦੀ ਜੇ ਡਰਾਈਵਰ ਵੈਸੇ ਰੋਕ ਲਏ, ਨਾ ਤਾਂ ਉੱਧਰ ਰੁਕਦੀ ਆ, ਕੋਈ ਪੱਕਾ ਅੱਡਾ ਹੈ ਨਹੀਂ। ਸਾਰਾ ਪਿੰਡ ਬਹੁਤ ਹਾਂਜੀ, ਸਾਰਾ ਪਿੰਡ ਤੰਗ ਹੁੰਦਾ, ਜੇ ਕੋਈ ਰੋਕ
ਨਾਲੇ ਬਜ਼ੁਰਗਾਂ ਨੂੰ ਆਏ ਮੂਹਰੇ ਹੱਥ ਦੇ ਕੇ ਰੋਕਣਾ ਵੀ ਔਖਾ।
ਸਾਨੂੰ ਇੱਥੇ ਆ ਕੇ ਸਵਾਰੀਆਂ ਕਹਿੰਦੀਆਂ, ਬਾਬਾ ਤੁਸੀਂ ਕਰੋ ਹੱਥ,
ਲਈ ਮਰਜ਼ੀ ਨਾਲ ਰੋਕ ਲਈ ਤਾਂ ਵੈਸੇ ਲੰਘ ਜਾਂਦੇ
ਹਾਂ,
ਅਸੀਂ ਹੱਥ ਉੱਤੇ ਕਰਕੇ ਫਿਰ ਚੜਾਉਂਦੇ।
ਰੋਕਣਾ ਹੱਥ ਜੋੜ ਕੇ ਰੋਕਣਾ ਮੈਂ ਤਾਂ ਵੈਸੇ ਨਹੀਂ ਰੋਕਦਾ।
ਇਹ ਕੰਮ ਔਖਾ ਹੈ ਹਨਾ। ਤੇ ਚਲੋ ਮੈਂ ਅਸੀਂ ਅਹ, ਮਾਨ ਸਾਹਿਬ ਨੇ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ, ਉਹ ਬਜ਼ੁਰਗਾਂ ਦਾ ਹੀ ਮਹਿਕਮਾ ਤੇ ਜਿਹੜੇ ਹੈਂਡੀਕੈਪ ਹੈ ਸਾਰਾ ਕੁਝ ਮੇਰੇ ਕੋਲ, ਮੈਂ ਤਾਂ ਦੇਖ ਕੇ ਰੁਕੀ ਸੀ ਤੇ ਮੈਂ ਆਪਦਾ ਅਫਸਰ ਭੇਜੂੰਗੀ ਤੁਹਾਡੇ ਕੋਲੇ, ਠੀਕ ਹੈ?
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਤੇ ਅਹ, ਆਪਾਂ ਸਲਾਹ ਲੈ ਕੇ ਵੀ ਤੁਹਾਡਾ ਕੋਈ ਪੱਕਾ ਇੱਕ ਟਿਕਾਣਾ ਬਣਾ ਕੇ ਵੀ ਤਾਂ ਕਰਕੇ ਤੁਹਾਨੂੰ ਲੋਕਾਂ ਨੂੰ ਜਿਹੜੇ ਗੱਡੀਆਂ ਤੇ ਹੱਥ ਦੇਣੇ ਨੂੰ ਔਖਾ।
ਸਾਨੂੰ ਜੀ ਇੱਕ ਜਣਾ ਇੱਥੇ ਸਾਡੇ ਕੋਲੇ ਆਇਆ ਸੀਗਾ, ਉਹਨਾਂ ਉਹ ਕਰੋ ਵੀ ਤੁਹਾਡੇ ਸੇਲ ਬਚਦਾ, ਸਾਡੀ ਸੇਲ ਸੂਲ ਕੋਈ ਨਹੀਂ ਹੁੰਦੀ, ਕਿਸੇ ਦਿਨ ਸੌ, ਕਿਸੇ ਦਿਨ ਡੇਢ ਸੌ।
ਹਾਂ। ਹੂੰ। ਹਾਂ
ਉਹਨਾਂ ਵਿੱਚ ਇੱਕ ਬਣਾ ਕੇ ਨਾ ਕੀ ਵੱਜਦਾ ਉਹ ਜਿਹੜਾ ਆਪਾਂ ਲਾਉਨੇ ਹੁੰਦੇ ਆ ਲਿਖ ਕੇ,
ਹਾਂ।
ਪੈਂਪਲੇਟ ਜਾਈ ਉਹ
ਹਾਂਜੀ, ਉਧਰ ਲਾ ਦਿਓ, ਇੱਕ ਉਧਰ ਲਾ ਦਿਓ, ਇੰਨਾ ਕੰਮ ਸਾਡਾ ਜ਼ਰੂਰੀ ਕਰ।
ਹਾਂ ਹਾਂ।
ਤੇ ਮੈਡਮ ਐ ਜਿੰਨਾ ਟਾਈਮ ਇੱਥੇ ਬੱਸ ਨਹੀਂ ਰੁਕਦੀ ਉਹਨਾਂ ਟਾਈਮ ਸਵਾਰੀ ਨੇ ਵੀ ਨਹੀਂ ਖੜਨਾ, ਫੇਰ ਹੀ ਰੁਜ਼ਗਾਰ ਚੱਲੂਗਾ ਜੇ ਸਵਾਰੀ ਆਊਗੀ ਤਾਂ ਇੱਥੇ
ਅੱਛਾ। ਹਾਂ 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 ਹਾਂ।
ਦੋ ਬੋਰਡ ਸਾਡੇ, ਇੱਕ ਇੱਧਰ ਲਾ ਦਿਓ ਜੀ, ਇੱਕ
ਬੱਸ ਹੁਣ ਰੁਕਦੀ ਨਹੀਂ।
ਅੱਛਾ ਅੱਛਾ, ਉਹਦੇ ਨਾਲ ਫਾਇਦਾ ਹੋ ਜੂ।
ਇੱਧਰ ਉਤਲੀ ਸੜਕ ਤੇ, ਦੋ ਬੋਰਡ, ਇਹ ਜ਼ਰੂਰੀ ਕੰਮ ਕਰ। ਆਓ ਤੋਂ ਕੁਛ ਨਾ ਕੁਛ ਕੋਈ ਪੜੂਗਾ ਵੀ ਹੈ ਤੇ ਮੜੇ ਰੁਕਾ।
ਠੀਕ ਹੈ, ਠੀਕ। ਚਲੋ ਆ ਆਪਣੇ ਕੋਲ ਇੰਨੇ ਮੁੰਡੇ ਹੈਗੇ ਆ ਅਮਰੀਕ ਤੇ ਆ ਤਾਂ ਸਾਰੇ ਖਰੀਦੋ ਫਿਰ ਹੁਣ।
ਹਾਂਜੀ, ਹਾਂ, ਖਰੀਦਣ ਲੱਗੇ ਜੀ, ਲੈ ਲਓ।
ਹਾਂ, ਆ ਤੇ ਇੰਨਾ ਫਾਇਦਾ ਕਰਕੇ ਜਾਈ।
ਲੈ, ਹਾਂ ਹਾਂ ਕਰ ਦੇ, ਠੀਕ ਹੈ ਜੀ।
ਤੇ ਬਾਪੂ ਜੀ ਦਾ ਨੰਬਰ ਲੈ ਲਓ, ਫਿਰ ਆਪਾਂ ਭੇਜ ਕੋਈ ਹੱਲ ਕਰਦੇ ਆ ਤੁਹਾਡਾ ਜਾ ਕੇ
ਸਾਰੇ ਦੇ ਦੇ ਬਾਪੂ। ਕਿੰਨੇ ਆ ਸਾਰੇ?
ਮੈਡਮ
ਹੈਂ?
ਬਾਰ ਬਾਰ। ਠੀਕ ਹੈ,
ਗਿਣ ਲਓ ਮਾੜੇ ਜਿਹੇ।
ਆ ਗਿਣੀ, ਆ ਗਿਣੀ ਮਾਨ, ਕਿੰਨੇ ਸਾਰੇ?
ਕਿੰਨੇ ਵੇ ਬਾਪੂ ਇਹ ਸਾਰੇ?
ਇਹ
ਜਿਹੜੇ ਮਰਜ਼ੀ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਸਾਰੇ ਇਹਨਾਂ ਦੀ ਖਰੀਦ ਕਰ ਲਓ ਤੁਸੀਂ, ਤੇ ਜਦੋਂ ਮੈਂ ਦੁਬਾਰਾ ਆਈ ਮੈਂ ਫਿਰ ਮਿਲ ਕੇ ਜਾਊਂਗੀ ਤੁਹਾਨੂੰ। ਤੁਹਾਡਾ ਮੈਂ ਹੱਲ ਕਰਕੇ ਦਊਂਗੀ,
ਪੰਦਰਾਂ।
ਮੈਡਮ ਅੱਡੇ ਦਾ ਜ਼ਰੂਰ ਹੱਲ ਕਰਕੇ ਦੇ।
ਅੱਡੇ ਦਾ ਹੱਲ ਕਰਕੇ ਦਊਂਗੀ। ਠੀਕ ਹੈ ਬਾਪੂ ਜੀ, ਕਰਦੇ ਤੁਹਾਡਾ ਹੱਲ।
ਹਲ ਬਾਪੂ, ਤੇਰਾਂ। ਕਿੰਨੇ ਦਵਾਂ ਹੋਰ?
ਤੇ ਆ
ਬਹੁਤ ਠੀਕ ਹੈ ਜੀ।
ਤੇ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜਾਊਗਾ?
ਉਹ ਸੌਖਾ ਜੀ ਤੇ ਤੁਰਦੀ ਨਹੀਂ ਜੀ, ਮਸਾਂ ਇੱਥੇ।
ਤੁਰਦੀ ਮਸਾਂ। ਅਹ ਸ਼ਿੰਦਰ, ਇਹਨਾਂ ਦਾ ਫੋਨ ਨੰਬਰ ਲੈ ਲਓ।
ਲੈ ਬਾਪੂ।
ਤੇ ਫੋਨ
ਚੱਲ ਕੋਈ ਨਹੀਂ।
ਨਹੀਂ ਨਹੀਂ, ਫੜ ਲਾ ਤੂੰ ਆ ਵੀ।
ਹੈਗਾ ਤੁਹਾਡੇ ਕੋਲ? ਫੋਨ ਹੈਗਾ?
ਫੋਨ ਜੀ ਆ- ਇੱਥੇ ਨੰਬਰ ਤੁਹਾਨੂੰ
ਕਿਸੇ ਦਾ ਵੀ ਦੇ ਦਿਓ, ਇੱਕ ਦਾ ਦੇ ਦਿਓ,
ਆਧਾਰ ਕਾਰਡ ਹੈਗਾ?
ਆਧਾਰ ਕਾਰਡ ਹੈ।
ਸਾਰੇ ਖੜੇ ਨੇ।
ਆਧਾਰ ਕਾਰਡ ਦੀ ਫੋਟੋ ਖਿੱਚ ਲਓ
ਹਾਂਜੀ,
ਆ ਲੈ,
ਤੇ ਕਰਨ ਬਰਾੜ ਨੂੰ ਭੇਜ ਦਿਓ ਵੀ ਜਿੰਨੇ ਬਜ਼ੁਰਗ ਬੈਠੇ ਆ ਉਹਨਾਂ ਦਾ ਦੇਖੇ ਆ ਕੇ।
ਤੇਰੇ ਤੇਰੇ ਬਾਈ ਦੇ ਵੀ ਰੱਖ ਲੈ।
ਠੀਕ ਹੈ।
ਤੰਦਰੁਸਤੀਆਂ।
ਇਹ ਬਾਪੂ ਜੀ, ਇਹ ਇਹ ਤੁਹਾਨੂੰ ਇਹ ਤੁਹਾਨੂੰ ਵੀ ਜਿਹੜੀ ਬਿਜਲੀ ਵਾਲੀ ਉਹ ਮਿਲ ਜੇ ਤਾਂ ਜ਼ਿਆਦਾ ਵਧੀਆ ਨਹੀਂ?
ਬਾਪੂ ਤੋਂ ਵੀ ਲੈਂਦੇ ਆ ਫਿਰ।
ਆਹ ਚਲਾਉਣ ਵਾਲੀ।
ਬਾਪੂ ਕਿੰਨੇ ਆ?
ਹਾਂ, ਅ- ਆਧਾਰ ਕਾਰਡ ਹੈਗਾ ਤੁਹਾਡਾ?
ਦਸ ਆ।
ਆਧਾਰ ਕਾਰਡ ਹੈਗਾ? ਇਹਨਾਂ ਦਾ ਵੀ ਆਧਾਰ ਕਾਰਡ ਦੀ।
ਆ ਲਓ ਜੀ।
ਮੈਂ ਫੇਰ ਆਉਂਗੀ ਤੁਹਾਡੇ ਕੋਲੇ।
ਬੜੀ ਬੜੀ ਤੰਦਰੁਸਤੀ
ਲਿਆਓ ਜੀ ਆਧਾਰ ਕਾਰਡ।
ਠੀਕ ਹੈ ਬਾਪੂ ਜੀ, ਠੀਕ।
ਦੇ। ਚਲੋ ਜੀ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਹਾਂਜੀ, ਠੀਕ ਹੈ।
ਕਿੱਥੇ? ਇਧਰੋਂ ਲੈ ਰਹੇ ਸੀ।
ਮੈਂ ਲੈ ਲਏ ਸਾਰੇ।
ਆ ਰੱਖ।